ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਠੀਕ ਠਾਕ ਹੋਵੋਗੇ? ਤੇ ਸਵੇਰੇ ਸਵੇਰੇ ਤੁਹਾਨੂੰ ਗੁੱਡ ਮਾਰਨਿੰਗ। ਤੇ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਦੇ ਪੌਣੇ ਚਾਰ ਹੋ ਚੁੱਕੇ ਹੈਗੇ ਤੇ ਆਪਾਂ ਚੱਲੇ ਸੀ ਅੱਜ ਗੁਰੂ ਘਰ, ਕਿਉਂਕਿ ਅੱਜ ਵੀਰਵਾਰ ਹੈ ਤੇ ਆਪਾਂ ਚੱਲੇ ਹਾਂ ਬਾਬਾ ਫਰੀਦ ਜੀ ਦੇ ਮੱਥਾ ਟੇਕਣ ਵਾਸਤੇ। ਤੇ ਮੈਂ ਕਿਹਾ ਸੋਚਿਆ ਵੀ ਅੱਜ ਆਪਾਂ ਆਪਣੀਆਂ ਭੈਣਾਂ ਭਰਾਵਾਂ ਨੂੰ ਵੀ ਦਰਸ਼ਨ ਕਰਵਾਉਣੇ ਆ ਨਾਲੇ ਤਾਂ, ਤੇ ਕਿਉਂਕਿ ਹ ਵੀਰਵਾਰ ਅਸੀਂ ਵੈਸੇ ਹਰ ਵੀਰਵਾਰ ਤਾਂ ਨਹੀਂ ਜਾਇਆ ਜਾਂਦਾ, ਚਲੋ ਕੰਮਾਂ ਧੰਦਿਆਂ 'ਚ ਕਈ ਵਾਰ ਸੁਬਾਹ ਟਾਈਮ ਨਹੀਂ ਮਿਲਦਾ ਗਾ, ਵੀ ਲੇਟ ਹੋ ਜਾਈਦਾ ਰਾਤ ਨੂੰ, ਸਵੇਰੇ ਉੱਠਣ 'ਚ ਥੋੜ੍ਹੀ ਜਿਹੀ ਕਈ ਵਾਰ ਦਿੱਕਤ ਹੋ ਜਾਂਦੀ ਹੈ ਜਾਂ ਕਈ ਵਾਰ ਹਸਬੈਂਡ ਬਾਹਰ ਹੁੰਦੇ ਆ, ਤਾਂ ਕਰਕੇ। ਤੇ ਅੱਜ ਫਿਰ ਮੈਂ ਸੋਚਿਆ ਵੀ ਚਲੋ ਅੱਜ ਆਪਾਂ ਜਾਂਦੇ ਹੈਗੇ ਤੇ ਮੱਥਾ ਟੇਕ ਕੇ ਆਉਣੇ ਆ, ਨਾਲ ਤਾਂ ਨਾਲ ਬਾਬਾ ਫਰੀਦ ਜੀ ਦੇ ਦਰਸ਼ਨ ਕਰਕੇ ਆਉਣੇ ਆ ਤੇ ਤੁਹਾਨੂੰ ਵੀ ਕਰਵਾਉਣੇ ਆ। ਤੇ ਆਓ ਫਿਰ ਚੱਲਦੇ ਆ ਆਪਾਂ ਬਾਬਾ। ਟਾਈਮ ਪੌਣੇ ਚਾਰ ਦਾ ਹੋਇਆ ਤਾਂ ਕਰਕੇ ਤੇ ਫਿਰ ਸਾਰੇ ਜਣੇ ਹਜੇ ਸੁੱਤੇ ਹੈਗੇ। ਤੇ ਹੁਣ ਆਪਾਂ ਚੱਲੇ ਹਾਂ ਬਾਬਾ ਫਰੀਦ ਤੇ ਆਓ ਫਿਰ ਅੱਗੇ ਅੱਗੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਆਪਾਂ ਐਕਟਿਵਾ ਤੇ ਚੱਲੇ ਆ ਆਪਦੀ ਤੇ। ਲਓ ਜੀ, ਰੋਡ ਦੇ ਉੱਪਰ ਵੀ ਬਿਲਕੁਲ ਸੁੰਨ ਸਰਾਂ ਹੈਗੀ, ਕੋਈ ਨਹੀਂ ਹੈਗਾ, ਸਾਰੇ ਪਾਸੇ ਖਾਲੀ, ਕੱਲੀਆਂ ਲਾਈਟਾਂ ਜਗਦੀਆਂ ਪਈਆਂ ਰੋਡ ਵਾਲੀਆਂ, ਬਸ ਕੁਛ ਨਹੀਂ, ਕਿਉਂਕਿ ਟਾਈਮ ਬਹੁਤ ਹਜੇ ਥੋੜ੍ਹਾ ਹੈ ਨਾ, ਫਿਰ ਤਾਂ ਕਰਕੇ ਸਾਰੇ ਸੁੱਤੇ ਆ ਲੋਕ ਇਸ ਵੇਲੇ। ਬਾਕੀ ਵਧੀਆ ਆ ਨਾ ਮੌਸਮ?
ਮੌਸਮ ਬਹੁਤ ਠੰਡਾ ਠੰਡਾ।
ਹਾਂ, ਠੰਡਾ ਠੰਡਾ ਤੇ ਕਿਉਂਕਿ ਜਿਹੜੇ ਹਿਸਾਬ ਨਾਲ ਗਰਮੀ ਪੈਂਦੀ ਹੈ ਨਾ, ਤੇ ਮੌਸਮ ਬਹੁਤ ਸੋਹਣਾ ਹੈਗਾ, ਠੰਡਾ ਠੰਡਾ। ਹੁਣ ਲਾਈਟਾਂ ਦਾ ਚਾਨਣ ਹੋ ਗਿਆ, ਪਹਿਲੋਂ ਹਨੇਰਾ ਸੀ। ਉੱਥੋਂ ਪਤਾ ਨਹੀਂ ਕੀ ਪ੍ਰੋਬਲਮ ਹੈ, ਆਪਣੇ ਘਰ ਕੋਲੇ ਲਾਈਟਾਂ ਬੰਦ ਆ ਹਨਾ ਰੋਡ ਦੀਆਂ।
ਹਾਂ, ਤੁਹਾਡੇ ਬੰਦ ਆ।
ਹੂੰ ਇੱਧਰ ਜਲ ਸਪਲਾਈ ਜਿੱਦਾਂ ਮੀਂਹ ਪਿਆ ਹੁੰਦਾ। ਚਲੋ ਮਿਲਦੇ ਆ ਫਿਰ ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ ਸ਼ਹਿਰ 'ਚ ਵੀ ਵੀ ਕਿੱਦਾਂ ਬੰਦ ਆ ਬਾਜ਼ਾਰ। ਇਹ ਆਪਣਾ ਸਾਦਕ ਚੌਂਕ, ਫੌਜੀ ਚੌਂਕ ਵੀ ਕਹਿ ਦਿੰਦੇ ਆ ਇਹਨੂੰ। ਤੇ ਤੁਹਾਨੂੰ ਪਤਾ ਹਨੇਰੇ 'ਚ ਦਿਖਦਾ ਕਿ ਨਹੀਂ ਆ ਸਾਹਮਣੇ ਦੇ। ਤੇ ਇਸ ਤੋਂ ਅੱਗੇ ਮੇਨ ਆਪਣਾ ਬਾਜ਼ਾਰ ਸਟਾਰਟ ਹੋ ਜਾਂਦਾ ਹੈਗਾ। ਸਾਨੂੰ ਆਪਣੇ ਘਰ ਤੋਂ ਬਾਜ਼ਾਰ ਆਉਣ ਤੇ ਸਿਰਫ ਪੰਜ ਕੁ ਮਿੰਟ ਲੱਗਦੇ ਹੈਗੇ, ਪੰਜ ਕੁ ਮਿੰਟ ਦਾ ਰਸਤਾ ਹੈਗਾ ਆਪਣਾ, ਹਨਾ? ਪੰਜ ਕੁ ਮਿੰਟ ਹੀ ਲੱਗਦੇ ਨਾ,
ਨਹੀਂ, ਘੱਟ ਲੱਗ
ਦੋ ਚਾਰ ਮਿੰਟ ਹੀ ਲੱਗਦੇ ਆ ਹਨਾ।
ਹਾਂ।
ਬਾਬਾ ਫਰੀਦ ਤੇ ਪੰਜ ਮਿੰਟ ਲੱਗ ਜਾਂਦੇ ਆ ਪਹੁੰਚਣ ਤੇ। ਤੇ ਤੁਸੀਂ ਦੇਖੋ, ਇਹ ਸਾਡਾ ਰੈਸਟ ਹਾਊਸ ਹੈਗਾ ਇੱਥੇ ਵੀ ਮਤਲਬ ਕਿ ਸ਼ਾਮ ਨੂੰ, ਸ਼ਾਮ ਦੇ ਟਾਈਮ ਬਹੁਤ ਰੌਣਕ ਹੁੰਦੀ ਹੈ। ਵੈਸੇ ਤਾਂ ਕਿਸੇ ਦਿਨ ਆਪਾਂ ਤੁਹਾਨੂੰ ਇੱਧਰ ਵੀ ਦਿਖਾਵਾਂਗੇ। ਇਹ ਪੁਰਾਣੇ ਰਾਜੇ ਦਾ ਹੈਗਾ ਸਾਰਾ।
ਤੇ ਇੱਥੇ ਸ਼ਾਮ ਦੇ ਟਾਈਮ ਲੋਕ ਸੈਰ ਕਰਨ ਵਾਸਤੇ ਆਉਂਦੇ ਆ, ਬੱਚਿਆਂ ਵਾਸਤੇ ਪੰਘੂੜੇ ਲੱਗੇ ਹੋਏ ਹੈਗੇ, ਬੱਚੇ ਝੂਟੇ ਝਾਟੇ ਲੈਣ ਵਾਸਤੇ ਇੱਥੇ ਆਉਂਦੇ ਆ। ਤੇ ਇਸ ਤੋਂ ਅੱਗੇ ਮੇਨ ਬਾਜ਼ਾਰ ਆ ਜਾਂਦਾ, ਬਸ ਇੱਥੋਂ ਸਟਾਰਟ ਹੋ ਜਾਂਦਾ ਹੈਗਾ। ਅੱਜ ਤਾਂ ਹੁਣ ਕਿਉਂਕਿ ਸਵੇਰ ਦਾ ਟਾਈਮ ਆ, ਹੁਣ ਸੁੰਨ ਪਈ ਹੋਈ ਆ ਸਾਰੇ ਪਾਸੇ। ਤੇ ਹੁਣ ਅੱਗੋਂ ਕੁਛ ਆ ਰਿਹਾ ਹੈਗਾ, ਪਤਾ ਨਹੀਂ ਕੀ ਲੋਡ ਵਾਲੀ ਗੱਡੀ ਵਗੈਰਾ ਕੁਛ ਆਉਂਦਾ ਪਿਆ ਮੇਰੇ ਖਿਆਲ 'ਚ। ਤੇ ਚਲੋ ਹੁਣ ਤੁਹਾਨੂੰ ਸਿੱਧੇ ਆਪਾਂ ਬਾਬਾ ਫਰੀਦ ਹੀ ਮਿਲਾਉਣੇ ਆ। ਲਓ ਜੀ, ਆ ਗਏ ਆਪਾਂ ਸ਼ਹਿਰ 'ਚ। ਇਹ ਆ ਕਨ੍ਹਈਆ ਚੌਂਕ, ਭਾਈ ਕਨ੍ਹਈਆ ਜੀ ਦੇ ਨਾਮ ਤੇ ਬਣਿਆ ਹੋਇਆ ਕਨ੍ਹਈਆ ਚੌਂਕ। ਤੇ ਇਸ ਤੋਂ ਅੱਗੇ ਸਿੱਧਾ ਆ ਜਾਂਦਾ ਘੰਟਾ ਘਰ। ਇਹ ਫਰੀਦਕੋਟ ਦਾ ਘੰਟਾ ਘਰ ਹੈ ਜੀ। ਲਓ ਜੀ ਦੇਖੋ, ਤੇ ਇਸ ਤੋਂ ਅੱਗੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ। ਮੈਂ ਕਿਹਾ ਅੱਜ ਚਲੋ ਵਲੌਗ ਬਣਾ ਕੇ ਤੁਹਾਨੂੰ ਵੀ ਆਪਦਾ ਨਾਲੇ ਸ਼ਹਿਰ ਦਿਖਾਉਣੇ ਆ ਤੇ ਨਾਲੇ ਹਨਾ ਵੀ ਆਪਾਂ ਤੁਹਾਨੂੰ ਵੀ ਬਾਬਾ ਫਰੀਦ ਜੀ ਦੇ ਚਲੋ ਸੁਬਾਹ ਸੁਬਾਹ ਸਵੇਰੇ ਸਵੇਰੇ ਦਰਸ਼ਨ ਕਰਵਾ ਦਈਏ। ਜਿਹੜੇ ਭੈਣ ਭਰਾ ਨਹੀਂ ਆ ਸਕਦੇ ਉਹ ਐਦਾਂ ਹੀ ਦਰਸ਼ਨ ਕਰ ਲੈਣਗੇ। ਇਹ ਅਸੀਂ ਮੇਨ ਬਾਜ਼ਾਰ ਵਿੱਚ ਦੀ ਜਾਂਦੇ ਪਏ ਆ। ਇਹ ਹੈ ਫਰੀਦਕੋਟ ਦੇ ਰਾਜੇ ਦਾ ਕਿਲ੍ਹਾ, ਜੋ ਬਾਬਾ ਫਰੀਦ ਦੇ ਬਿਲਕੁਲ ਕੋਲੇ ਹੈ। ਬੰਦ ਹੈ ਵੈਸੇ ਤਾਂ, ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ। ਇਹ ਬਾਬਾ ਫਰੀਦ ਦੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਅੱਗੇ ਸਾਰੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਖੁੱਲ੍ਹ ਚੁੱਕੀਆਂ ਹੈਗੀਆਂ।
ਤੇ ਹਾਂਜੀ, ਆਪਾਂ ਪਹੁੰਚ ਚੁੱਕੇ ਸੀ ਬਾਬਾ ਫਰੀਦ ਜੀ ਦੇ ਮੇਨ ਗੇਟ 'ਤੇ। ਤੇ ਇੱਥੇ ਫਿਰ ਆਪਾਂ ਮਤਲਬ ਕਿ ਵੀਡੀਓ ਬਣਾਈ ਬਾਹਰ ਤੋਂ, ਤੇ ਇੱਥੇ ਮੱਥਾ ਟੇਕ ਕੇ ਫਿਰ ਆਪਾਂ ਉਸ ਤੋਂ ਬਾਅਦ ਗਏ ਅੰਦਰ। ਤੇ ਅੰਦਰ ਜਾ ਕੇ ਆਪਾਂ ਕਰਵਾਏ ਜੋੜੇ ਜਮ੍ਹਾਂ ਆਪਣੇ, ਤੇ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਵਾ ਕੇ ਤੇ ਹੈਂਡ ਵਾਸ਼ ਕਰਕੇ ਫਿਰ ਆਪਾਂ ਅੰਦਰ ਮੱਥਾ ਟੇਕਣ ਵਾਸਤੇ ਗਏ। ਤੇ ਤੁਸੀਂ ਦੇਖ ਸਕਦੇ ਹੋ ਕਿ ਸੁਬਾਹ ਸੁਬਾਹ ਦਾ ਟਾਈਮ ਸੀ ਤੇ ਰਸ਼ ਬਹੁਤ ਹੀ ਘੱਟ ਸੀਗਾ। ਇਹ ਫਰੀਦ ਹਾਲ ਆ, ਬਾਬਾ ਫਰੀਦ ਜੀ ਦਾ ਹਾਲ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕੀਤੇ ਹੋਏ ਹੈਗੇ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ 'ਤੇ ਸਾਹਮਣੇ ਦੇਗ ਵਰਤਾਉਂਦੇ ਆ, ਤੇ ਫਿਰ ਆਪਾਂ ਹੈਂਡ ਵਾਸ਼ ਕਰਕੇ ਗਏ ਮੱਥਾ ਟੇਕਣ ਵਾਸਤੇ। ਤੇ ਇਸ ਤੋਂ ਅੱਗੇ ਇਹ ਉਹ ਜਗ੍ਹਾ ਜਿੱਥੇ ਬਾਬਾ ਫਰੀਦ ਜੀ ਦੀ ਫੋਟੋ ਲੱਗੀ ਹੋਈ ਹੈ ਤੇ ਵਣ ਹੈਗਾ, ਤੇ ਇੱਥੇ ਸਾਰੇ ਜਣੇ ਤੇਲ ਪਾਉਂਦੇ ਹੈਗੇ, ਬਾਬਾ ਜੀ ਦੀਆਂ ਜੋਤਾਂ ਇੱਥੇ ਜਗਦੀਆਂ ਹੈਗੀਆਂ। ਤੇ ਫਿਰ ਆਪਾਂ ਇੱਥੇ ਮੱਥਾ ਟੇਕਿਆ।
ਤੇ ਮੱਥਾ ਟੇਕਣ ਤੋਂ ਬਾਅਦ ਇੱਥੋਂ ਆਪਾਂ ਚੰਗੀ ਤਰ੍ਹਾਂ ਤੇ ਅਰਦਾਸ ਕਰਕੇ, ਤੇ ਇੱਥੇ ਵਣ ਹੈ ਜਿਹੜਾ, ਇੱਥੇ ਬਾਬਾ ਜੀ ਨੇ, ਬਾਬਾ ਫਰੀਦ ਜੀ ਨੇ ਬੈਠ ਕੇ ਤਪ ਕੀਤਾ ਸੀ ਇਸ ਵਣ ਦੇ ਨੀਚੇ। ਇਹ ਉਹ ਵਣ ਹੈ ਤੇ ਇੱਥੇ ਜੋਤਾਂ ਜਗਦੀਆਂ ਰਹਿੰਦੀਆਂ ਹਮੇਸ਼ਾ ਚੌਵੀ ਘੰਟੇ। ਤੇ ਬਾਬਾ ਫਰੀਦ ਜੀ ਦੀ ਬਹੁਤ ਹੀ ਸੋਹਣੀ ਫੋਟੋ ਲੱਗੀ ਹੋਈ ਹੈਗੀ ਇੱਥੇ। ਤੇ ਸਾਰੇ ਜਣੇ ਪਹਿਲੋਂ ਇੱਥੇ ਤੇਲ ਪਾ ਕੇ ਤੇ ਫਿਰ ਇੱਧਰ ਅੰਦਰ ਸਾਹਮਣੇ ਬਾਬਾ ਫਰੀਦ ਜੀ ਦੀ ਫੋਟੋ ਲੱਗੀ ਤੇ ਇੱਧਰਲੀ ਸਾਈਡ ਤੇ ਇਹ ਬਰੀਕ ਛੋਟੀਆਂ ਇੱਟਾਂ ਲੱਗੀਆਂ ਹੋਈਆਂ, ਛੋਟੀ ਜਿਹੀ ਜਗ੍ਹਾ ਛੱਡੀ ਹੋਈ ਹੈਗੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਬਾਬਾ ਫਰੀਦ ਜੀ ਦਾ ਅੰਦਰ ਉਹ ਲੱਕੜ ਹੈਗੀ, ਉਹਨਾਂ ਨੇ ਟੁਕੜਾ ਰੱਖਿਆ ਹੋਇਆ ਜਿਹਦੇ ਨਾਲ ਬਾਬਾ ਫਰੀਦ ਜੀ ਨੇ ਆਪਣੇ ਹੱਥੀਂ ਹੱਥ ਲਾਏ ਹੋਏ ਸੀਗੇ। ਤੇ ਇੱਧਰ ਬਾਬਾ ਜੀ ਹਜੇ ਸੁਬਾਹ ਸੁਬਾਹ ਹੁਕਮਨਾਮਾ ਸਾਹਿਬ ਲਿਖ ਰਹੇ ਸੀ ਤੇ ਇੱਧਰ ਲੰਗਰ ਹਾਲ ਹੈਗਾ ਤੇ ਹੁਕਮਨਾਮੇ ਦੀ ਸੇਵਾ ਬਾਬਾ ਜੀ ਕਰ ਰਹੇ ਸੀਗੇ ਸੁਬਾਹ ਸੁਬਾਹ। ਤੇ ਉਸ ਤੋਂ ਬਾਅਦ ਆਪਾਂ ਵੀ ਦਸ ਮਿੰਟ ਕੋਲੇ ਖੜ੍ਹ ਕੇ ਹੁਕਮਨਾਮਾ ਪੜ੍ਹਿਆ ਤੇ ਫਿਰ ਆਪਾਂ ਗਏ ਅੰਦਰ ਦਰਬਾਰ ਸਾਹਿਬ ਦੇ। ਤੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ, ਬੈਠੇ ਉੱਥੇ ਤੇ ਪਾਠ ਕੀਤਾ। ਉਸ ਤੋਂ ਬਾਅਦ ਉੱਥੇ ਟਾਈਮ ਜਿਹੜਾ ਹੈਗਾ ਤੇ ਸਵਾ ਚਾਰ ਦਾ ਹੋ ਚੁੱਕਿਆ ਸੀਗਾ। ਤੇ ਫਿਰ ਆਪਾਂ ਥੋੜ੍ਹਾ ਟਾਈਮ ਬੈਠ ਕੇ ਪੰਦਰਾਂ ਵੀਹ ਮਿੰਟ ਤੇ ਨਾਲੇ ਮੈਂ ਪਾਠ ਕੀਤਾ। ਤੇ ਫਿਰ ਪਾਠ ਕਰਨ ਤੋਂ ਬਾਅਦ ਆਪਾਂ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋਗੇ ਤੇ ਸਾਹਮਣੇ ਸੇਵਾ ਚੱਲ ਰਹੀ ਸੀਗੀ ਸਫਾਈ ਦੀ, ਤੇ ਇੱਧਰ ਬਾਬਾ ਜੀ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਸੀਗਾ, ਸਾਰੇ ਜਣੇ ਪਾਠ ਕਰ ਰਹੇ ਸੀਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਵੀ ਪਾਠ ਸੁਣਿਆ ਤੇ ਪਾਠ ਸੁਣ ਕੇ ਸਵਾ ਚਾਰ ਵਜੇ ਸੀਗੇ ਤੇ ਫਿਰ ਆਪਾਂ ਘਰ ਨੂੰ ਵਾਪਸ ਆਉਣ ਦੀ ਤਿਆਰੀ ਕੀਤੀ ਤੇ ਆਪਾਂ ਮੱਥਾ ਟੇਕਿਆ ਤੇ ਵਾਪਸ ਘਰ ਨਿਕਲਣ ਲੱਗੇ। ਤੇ ਪਲੀਜ਼ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਸਾਡੀ ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤੇ ਆਪਾਂ ਹੋਰ ਵੀ ਨਿਊ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ।